ਉਹਦਾ ਤਖਤਾ ਬਦਲ ਦਿੱਤਾ ਜੀ। ਤੇ ਥੋੜ੍ਹੀ ਜਿਹੀ, ਕਿਉਂਕਿ ਮਹਾਰਾਜ ਦੇ ਪਰਿਵਾਰ ਬਾਰੇ ਵੀ ਮੈਂ ਬੇਨਤੀ ਕਰ ਦਿਆਂ, ਕੈਸਾ ਪਰਿਵਾਰ ਹੈ ਸਾਡੇ ਗੁਰੂ ਦਾ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਸਾਹਿਬ ਜੀ ਦਾ ਪਰਿਵਾਰ ਕਿਹੋ ਜਿਹਾ ਹੈ? 9 ਸਾਲ ਦੀ ਆਰਜ਼ੂ ਵਿੱਚ ਆਪਣੇ ਪਿਤਾ ਨੂੰ ਮਹਾਰਾਜ ਤੋਰ ਰਹੇ ਹੈ ਤੇ ਮਾਤਾ ਗੁਜਰੀ ਜੀ ਆਪਣੇ ਪਤੀ ਨੂੰ ਤੋਰ ਰਹੀ ਹੈ, ਮਾਤਾ ਨਾਨਕੀ ਜੀ ਆਪਣੇ ਪੁੱਤਰ ਨੂੰ ਤੋਰ ਰਹੇ ਹੈ ਦਿੱਲੀ ਦੀ ਧਰਤੀ ਨੂੰ। ਇੱਕ ਮਿੰਟ ਲਈ ਗਹਿਰਾਈ ਵਿੱਚ ਜਾ ਕੇ ਸੋਚਿਓ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੋਰਿਆ ਹੋਏਗਾ ਦਿੱਲੀ ਵੱਲ ਨੂੰ, ਉਦੋਂ ਮਾਹੌਲ ਕੀ ਹੋਏਗਾ ਔਰ ਕਿੱਡਾ ਵੱਡਾ ਇਹ ਪਰਿਵਾਰ ਹੈ। ਆਪਣੇ ਘਰ ਦੇ ਜੀ ਨੂੰ ਤੋਰ ਕੇ ਉਹਦੇ ਸਿਰ ਦਾ ਇੰਤਜ਼ਾਰ ਕਰਨ ਲੱਗ ਪਏ ਹੈ ਵੀ ਹੁਣ ਸਾਡੇ ਜੀ ਦਾ ਸਿਰ ਵਾਪਸ ਆਏਗਾ। ਅਸੀਂ ਏਅਰਪੋਰਟ ਜਾਂਦੇ ਆ ਨਾ ਗੁਰਮੁਖੋ, ਏਅਰਪੋਰਟ ਦੇ ਦੋ ਦਰਵਾਜ਼ੇ ਹੁੰਦੇ ਆ। ਇੱਕ ਉਹ ਦਰਵਾਜ਼ਾ ਜਿਹਦੇ ਰਾਹੀਂ ਐਂਟਰੀ ਹੈ, ਏਅਰਪੋਰਟ ਦੇ ਅੰਦਰ ਲੋਕ ਜਾਂਦੇ ਆ। ਇੱਕ ਉਹ ਦਰਵਾਜ਼ਾ ਹੈ ਜਿਹਦੇ ਰਾਹੀਂ ਬਾਹਰ ਆਉਂਦੇ ਆ, ਥੋੜ੍ਹੀ ਥੋੜ੍ਹੀ ਵਿੱਥ ਤੇ ਹੁੰਦੇ ਆ। ਆਪਣੇ ਲਾਗੇ ਅੰਮ੍ਰਿਤਸਰ ਹੈ ਏਅਰਪੋਰਟ, ਥੋੜ੍ਹੀ ਵਿੱਥ ਤੇ ਦਰਵਾਜ਼ੇ ਆ, ਪਰ ਚੇਤਾ ਰੱਖਿਓ ਭਾਵ ਬਦਲ ਜਾਂਦੇ। ਮੈਂ ਦੇਖਿਆ ਜਿਸ ਦਰਵਾਜ਼ੇ ਰਾਹੀਂ ਕੋਈ ਐਂਟਰ ਹੋ ਰਿਹਾ ਹੁੰਦਾ ਨਾ ਏਅਰਪੋਰਟ ਨੂੰ, ਅੰਦਰ ਜਾ ਰਿਹਾ ਹੁੰਦਾ, ਬੱਚਿਆਂ ਨੇ ਵਿਦੇਸ਼ ਜਾਣਾ ਹੁੰਦਾ ਤੇ ਮਾਂ ਪਿਓ ਰੋ ਰਹੇ ਹੁੰਦੇ ਆ ਬੱਚੇ ਨੂੰ ਮਿਲ ਕੇ, ਤੇ ਦੂਜੇ ਦਰਵਾਜ਼ੇ ਰਾਹੀਂ ਜੀ ਆਪਸ ਵਿੱਚ ਮਿਲ ਰਹੇ ਹੁੰਦੇ। ਇੱਕ ਦਰਵਾਜ਼ੇ ਤੇ ਜੀ ਵਿਛੜਦੇ ਆ, ਇੱਕ ਦਰਵਾਜ਼ੇ ਦੇ ਉੱਤੇ ਜੀ ਮਿਲ ਰਹੇ ਹੁੰਦੇ ਆ, ਉਹਨਾਂ 'ਚ ਮਿਲਾਪ ਹੋ ਰਿਹਾ ਹੁੰਦਾ ਹੈ। ਤੇ ਮੈਂ ਆਪਣੇ ਮਨ ਵਿੱਚ ਸੋਚਦਾ ਹੁੰਦਾ, ਜਿੱਥੇ ਵਿਛੜਦੇ ਆ ਨਾ ਜੀ, ਵੀ ਸਾਡੇ ਸਤਿਗੁਰੂ ਦਾ ਪਰਿਵਾਰ ਵਿਛੜਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਿਛੜਦੇ ਆ, ਜਾਂਦੇ ਆ, ਤੇ ਮਾਂ ਆਪਣੇ ਪੁੱਤ ਨੂੰ ਤੋਰ ਕੇ ਤੇ ਆਪਣੇ ਪੁੱਤ ਦੇ ਬਾਰੇ ਖਬਰ ਸੁਣਨ ਲਈ ਆਪਣੇ ਅੰਦਰ ਨੂੰ ਤਿਆਰ ਕਰ ਰਹੀ ਹੈ ਕਿ ਹੁਣ ਬਸ ਕੋਈ ਨਾ ਕੋਈ ਭਾਣਾ ਵਰਤੇਗਾ। ਮਾਂ ਗੁਜਰੀ ਜੀ ਆਪਣੇ ਪਤੀ ਦੇ ਬਾਰੇ ਖਬਰ ਸੁਣਨ ਨੂੰ ਬੈਠੇ ਆ ਵੀ ਹੁਣ ਕੋਈ ਨਾ ਕੋਈ ਭਾਣਾ ਵਰਤੇਗਾ। ਆਪ ਸਤਿਕਾਰਯੋਗ ਬੈਠੇ ਹੋ, ਚੇਤਾ ਰੱਖਿਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ 2 ਦਿਨ ਪਹਿਲਾਂ ਦਸਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਗੁਰਪੁਰਬ ਮਨਾਉਂਦੇ ਆ, 2 ਦਿਨ ਪਹਿਲਾਂ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਗੁਰੂ ਸਾਹਿਬ ਤਾਂ ਜੇ ਸ਼ਹੀਦ ਨਹੀਂ ਹੋਏ, ਪਰ 2 ਦਿਨ ਪਹਿਲਾਂ ਗੁਰਿਆਈ ਵੀ ਮਨਾਉਣ ਲੱਗ ਪਏ। ਉਹਦਾ ਕਾਰਨ ਇਹੋ ਹੀ ਹੈ ਕਿਉਂਕਿ ਪਰਿਵਾਰ ਨੂੰ ਪਤਾ ਹੈ।